ਵੀ ਹਰ ਕੋਈ ਚਿੰਤਾ ਦੇ ਰੋਗ ਨਾਲ ਗ੍ਰਹਿਸਥ ਹੈ, ਹਰ ਕੋਈ। ਤੇ ਮੈਨੂੰ ਬਾਬੇ ਨਾਨਕ ਦੀ ਉਦੋਂ ਗੱਲ ਸਮਝ ਆਉਂਦੀ, ਉਹ ਕਹਿੰਦੇ ਚਿੰਤਤ ਹੀ ਦਿਸੈ ਸਭ ਕੋਏ। ਕਹਿੰਦੇ ਮੈਨੂੰ ਹਰ ਕੋਈ ਚਿੰਤਾ 'ਚ ਦਿਖ ਰਿਹਾ। ਮਾਪੇ ਬੱਚਿਆਂ ਤੋਂ ਚਿੰਤਾ ਖਾਈ ਜਾਂਦੇ ਆ, ਬੱਚੇ ਕੰਪੈਰੀਜ਼ਨ ਕਰਕੇ ਚਿੰਤਾ 'ਚ ਜਾਈ ਜਾਂਦੇ ਆ, ਮਾਂ ਪਿਓ ਬੱਚਿਆਂ ਦੇ ਵਿਆਹ ਕਰਕੇ ਤਾਂ ਚਿੰਤਾ ਨੇ ਵੀ ਰੋਜ਼ ਲੜੀ ਜਾਂਦੇ ਆ, ਇਹ ਤਲਾਕ ਦੇ ਗੱਲਾਂ ਪਹੁੰਚ ਗਈਆਂ। ਕੋਈ ਕਹਿੰਦਾ ਮੇਰੇ ਮੁੰਡੇ ਦਾ ਵਿਆਹ ਨਹੀਂ ਹੁੰਦਾ, ਕੋਈ ਕਹਿੰਦਾ ਕੁੜੀ ਦਾ ਵਿਆਹ ਨਹੀਂ ਹੁੰਦਾ, ਕੋਈ ਕਹਿੰਦਾ ਸਾਡੇ ਪਿੰਡ 'ਚ ਲਾਗ ਡਾਟ ਹੈ, ਸਾਡੀ ਜ਼ਮੀਨ ਦੱਬ ਲਈ, ਸਾਡਾ ਆਹ ਹੋ ਗਿਆ। ਤੇ ਮਹਾਰਾਜ ਕਹਿੰਦੇ ਐ ਚਿੰਤਤ ਹੀ ਦਿਸੈ ਸਭ ਕੋਏ। ਅੱਗੇ ਉਹਨਾਂ ਨੇ ਹੱਲ ਦੱਸਿਆ, ਫਿਰ ਇਹਦਾ ਅੱਗੇ ਸੋਲੂਸ਼ਨ ਕੀ ਹੈ? ਮਹਾਰਾਜ ਜੇ ਚਿੰਤਾ ਹੋ ਗਈ ਕਰੀਏ ਕੀ ਅੱਗੇ? ਉਹ ਕਹਿੰਦੇ ਚੇਤਹਿ ਏਕ ਤਹੀ ਸੁਖ ਹੋਏ। ਹੁਣ ਅਗਲੀ ਪੰਕਤੀ ਦਾ ਕੋਈ ਅਰਥ ਦੱਸ ਸਕਦਾ ਕੀ ਹੈ? ਚੇਤਹਿ ਏਕ ਤਹੀ ਸੁਖ ਹੋਏ, ਵੀ ਮਤਲਬ ਕਿ ਉਸ ਇੱਕ ਨੂੰ ਚੇਤੇ ਕਰੋ, ਚਿੰਤਾ ਨਾ ਕਰੋ, ਉਹਨੂੰ ਯਾਦ ਕਰੋ, ਉਹਦੇ ਨਾਲ ਪਿਆਰ ਵਧਾਓ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਹਿਗੁਰੂ ਨਾਲ ਸੀਗਾ। ਤਹੀ ਸੁਖ ਹੋਏ, ਨਾਲ ਸੋਲੂਸ਼ਨ ਵੀ ਦੱਸਿਆ। ਹੁਣ ਆਹ ਸੋਲੂਸ਼ਨ ਹੈ।